ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਦਰਸ਼ਨਾਂ ਨੂੰ ਸ੍ਰੀ ਹਜ਼ੂਰ ਸਾਹਿਬ ਨੂੰ ਦਰਸ਼ਨਾਂ ਚਾਲੇ ਪਾਤੇ ਆ ਜੀ। ਇਹ ਰੰਧਾਵਾ ਫੈਮਿਲੀ ਸਾਰੀ ਆਈ ਆ, ਭਾਜੀ, ਆਪਣੇ ਫੁੱਫੜ ਜੀ, ਮਤਲਬ ਸਾਰਾ ਪਰਿਵਾਰ, ਮਾਤਾ ਸਾਡੀ, ਭੂਆ, ਸਾਰੀ ਤੁਹਾਨੂੰ ਜਾਣਕਾਰੀ ਗਾੜੀ ਦਵਾਂਗੇ। ਇਹ ਵੀ ਗੱਲ ਦੱਸਾਂਗੇ ਵੀ ਵਿੱਚ ਵੀ ਕਿੱਥੋਂ ਟਿਕਟ ਹੁੰਦੀ, ਕਿੱਦਾਂ ਕੀ ਪ੍ਰੋਸੀਜਰ ਆ ਸਾਰਾ। ਤੇ 5:20 ਤੇ ਟ੍ਰੇਨ ਲੱਗੀ ਚੱਲਣ ਦੇ, ਸਰਪੰਚ ਡੇਅਰੀ ਫਾਰਮ ਤੋਂ ਪਾ ਕੇ ਚਾਲੇ ਤੇ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੇ ਆਪਾਂ। ਇਹ ਆਪਣਾ ਪਰਿਵਾਰ ਆ ਸਾਰਾ, ਇਹਨਾਂ ਨਾਲ ਹੀ ਨਾਲ ਨਾਲ ਤੁਹਾਨੂੰ ਕਰਾਵਾਂਗੇ ਇਹਨਾਂ ਦੇ ਬਾਅਦ 'ਚ ਦਰਸ਼ਨ ਸਾਰਿਆਂ ਨੂੰ। ਤੇ ਟ੍ਰੇਨ ਆ ਗਈ, ਛੋਟੇ ਬੱਚੇ ਵੀ ਨਾਲ ਚੱਲੇ ਆ, ਸਮਾਨ ਸਮਾਨ ਆ ਪੂਰਾ ਲੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲਓ ਜੀ, ਟ੍ਰੇਨ ਦੇ ਵਿੱਚ ਪਹੁੰਚ ਗਏ ਆ ਤੇ ਟਿਕਟਾਂ ਵੀ ਜੀ ਅਸੀਂ ਘਰੇ ਬੈਠੇ ਆਨਲਾਈਨ ਕੀਤੀਆਂ ਸੀ ਆਪੇ। ਤੇ ਟ੍ਰੇਨ 'ਚ ਵੜਨ ਤੋਂ ਪਹਿਲਾਂ ਵੇਖ ਲਓ, ਆਹ ਟਿਕਟ ਨੰਬਰ ਲਿਖੇ ਹੁੰਦੇ ਆ ਉਹ ਜਿੱਦਾਂ 26, 27, 28, ਉਹ ਤੁਸੀਂ ਆਪਣਾ ਚੈੱਕ ਕਰਕੇ ਬਹਿ ਸਕਦੇ ਆ। ਆਹ ਬੱਚੇ ਇੰਜੋਇਮੈਂਟ ਕਰਨ ਡੇ ਆ, ਗਾੜੀ ਗਾੜੀ ਤੁਹਾਨੂੰ ਵਿਖਾਲਾਂਗੇ। ਤੇ ਸਾਡੇ ਭੂਆ ਜੀ ਤੇ ਫੁੱਫੜ ਬੈਠੇ ਨੇ, ਇਹਨਾਂ ਨੂੰ ਤੁਹਾਡੀ ਇੰਟਰੋਡਕਸ਼ਨ ਕਰਾਵਾਂਗੇ। ਇਹਨਾਂ ਦੇ ਬੱਚੇ ਬਾਹਰ ਆ ਕੈਨੇਡਾ। ਇਹ ਗਾਜੀ ਨੰਗਲ ਪਿੰਡ ਤੋਂ ਆ। ਇਹ ਆਪਣੀ ਫੈਮਿਲੀ ਹੈ ਸਾਰੀ। ਇਹ ਸਾਡੀ ਆ ਮਾਸੀ ਜੀ, ਇਹ ਵੀ ਟੋਰਾਂਟੋ ਕੈਨੇਡਾ। ਆਹ ਸਾਡੀ ਮਾਤਾ, ਇਹ bholeke ਚੱਲ, ਇਹਨੂੰ ਨਹੀਂ ਘੱਲਣਾ ਕੈਨੇਡਾ, ਇਹ bholeke ਮੈਂ ਸਰਦਾ। ਆਹ ਸਾਡੀ ਬਾਕੀ ਫੈਮਿਲੀ ਆ ਸਾਰੀ ਤੇ ਆਹ ਸੀਟਾਂ ਇੱਕੋ ਥਾਂ ਪਰਿਵਾਰ ਆ ਸਾਰਾ। ਬਾਕੀ ਗਾੜੀ ਦੀ ਗਾੜੀ ਜਾਣਕਾਰੀ ਦਵਾਂਗੇ, ਜਿੱਦਾਂ ਜਿੱਦਾਂ ਮਤਲਬ ਸਟੇਸ਼ਨ ਆਉਂਦੇ ਰਹਿਣਗੇ। ਤੇ ਠੀਕ ਆ ਵੀਰ ਜੀ, ਹੁਣ ਮਗਰੋਂ ਰੱਖਿਓ ਖਿਆਲ ਕਰ, ਟੈਨਸ਼ਨ ਨਹੀਂ ਕਰਨੀ, ਅਸੀਂ ਬੇਫਿਕਰੇ ਹੋ ਕੇ ਚੱਲੇ ਆ। ਠੀਕ ਆ। ਤੇ ਵਧੀਆ ਮਾਹੌਲ ਆ। ਐ ਵੇਖੋ, ਪੂਰਾ ਮਤਲਬ ਘਰ ਵਰਗਾ ਮਾਹੌਲ ਆ, ਬਿਲਕੁਲ ਠੰਡਾ ਆ ਬਿਲਕੁਲ। ਮਹਿਸੂਸ ਹੋਣ ਡਿਆ ਤੁਹਾਨੂੰ ਕੋਈ ਗਰਮੀ? ਮਾਸਾ ਜੀ ਨਹੀਂ ਮਾਸੀ ਹੋਣੀ ਮਹਿਸੂਸ ਤੁਹਾਨੂੰ ਗਰਮੀ? ਫੁੱਫੜ ਜੀ, ਤੁਹਾਨੂੰ ਹੋਣ ਡਈ ਆ? ਐ ਪੂਰਾ ਵਧੀਆ ਮਾਹੌਲ ਆ ਪੂਰਾ ਨਾ, ਪੂਰਾ ਆਨੰਦ ਆ। ਇਹ ਆਪਣੀ ਸਿਸਟਰ ਆ ਤੇ ਬਾਕੀ ਗੱਲਾਂ ਤੁਹਾਨੂੰ ਰਾਹ ਵਿੱਚ ਦੱਸਾਂਗੇ ਸਾਰੀਆਂ। ਜਲੰਧਰ ਸਟੇਸ਼ਨ ਤੇ ਪਹੁੰਚ ਚੁੱਕੀ ਟ੍ਰੇਨ। ਇੱਥੋਂ ਹੀ ਸੰਗਤਾਂ ਕਾਫੀ ਚੜ੍ਹੀਆਂ ਨੇ। ਸੰਗਤਾਂ ਨਾ ਬਹੁਤ, ਮਤਲਬ ਬਾਬੇ ਸੰਗਤ ਬਹੁਤ ਆ ਰਹੀ ਹੈ। ਬਾਕੀ ਤੁਹਾਨੂੰ ਅੱਗੇ ਅੱਗੇ ਸਾਰੇ ਟ੍ਰੇਨ 'ਚ ਐਂ ਮਹਿਸੂਸ ਨਹੀਂ ਹੁੰਦਾ ਗਾ ਜਿੱਦਾਂ ਘਰੇ ਬੈਠੇ ਆ। ਵੇਖੋ ਕਿੱਡਾ ਸ਼ਾਂਤ ਮਾਹੌਲ, ਵਧੀਆ। ਐਂ ਪਰਦੇ ਪਰਦੇ ਪੂਰੇ ਲੱਗੇ, ਕੱਲੀ ਕੱਲੀ ਸੀਟ, ਐ ਮਤਲਬ ਵਧੀਆ ਇੰਜੋਇਮੈਂਟ ਹੋ ਰਿਹਾ। ਤੇ ਬਾਬਾ ਦਰਸ਼ਨ ਵਧੀਆ ਵਧੀਆ ਕਰਾਏ। ਬਾਕੀ ਗਾੜੀ ਦੀ ਤੁਹਾਨੂੰ ਸਾਰੀ ਡਿਟੇਲ ਦੱਸਾਂਗੇ, ਨਾਲ ਜੁੜੇ ਰਹੋ। ਬਹੁਤ ਵਧੀਆ ਸਹੂਲਤਾਂ ਇੰਨੀਆਂ ਗਿਆ, ਦੋ ਦੋ ਮਤਲਬ ਚਾਦਰਾਂ ਮਿਲੀਆਂ, ਸਾਫ ਸਫਾਈ, ਮਤਲਬ ਜਿੱਦਾਂ ਘਰੇ ਸਫਾਈ ਕਰਦੇ ਨਾ, ਐ ਸਫਾਈ ਕੀਤੀ ਹੋਈ ਪੂਰੀ, ਐ ਪੋਚੇ ਪੋਚੇ ਸਵੇਰੇ ਵੀ ਲੱਗ ਗਏ ਇੱਥੇ, ਚਾਦਰਾਂ ਮਿਲ ਗਈਆਂ। ਹਰ ਘੰਟੇ 2 ਘੰਟੇ ਬਾਅਦ ਇੱਥੇ ਫਿਰਦੇ, ਕੋਈ ਮਹਿਸੂਸ ਨਹੀਂ ਹੁੰਦਾ ਕੋਈ।
ਵਧੀਆ ਗਰਮ ਲਿਆ।
ਹਾਂ, ਲੁਧਿਆਣੇ ਸਮਾਂ ਆ ਗਿਆ 8:20 ਤੇ ਭੁੱਖ ਲੱਗ ਗਈ ਆ ਤੇ ਪ੍ਰਸ਼ਾਦਾ ਪਾਣੀ ਵੀਰ ਭਰਾ ਵੀ ਜਿਹਨਾਂ ਛਕਣਾ ਛਕ ਸਕਦੇ ਨੇ, ਲੰਗਰ ਖੁੱਲ੍ਹਾ ਲਿਆਂਦਾ ਵਾ। ਟ੍ਰੇਨ ਵਿੱਚ ਵੀ ਜਿਹੜੇ ਵੀਰ ਦੀ ਲੋੜ ਹੋਵੇ ਛਕਾਵਾਂਗੇ ਆਪਾਂ। ਚੈੱਕ ਕਰੋ ਬਾਹਰਲੇ ਇੰਜੋਇਮੈਂਟ ਵੀ।
ਮਾਸੀ ਕਿੱਥੇ ਗਈ?
ਚਲੋ।